Civil surgeon Hoshiarpur doctor Balwinder Timana ਵੱਲੋਂ ਆਏ ਪੰਜਾਬ ਸਰਕਾਰ ਦੇ ਪੱਤਰ ਤੇ ਬਰਸਾਤੀ ਮੌਸਮ ਨੂੰ ਦੇਖਦੇ ਹੋਏ ਸ਼ਹਿਰ ਹੁਸ਼ਿਆਰਪੁਰ ਦੇ ਸਾਰੇ ਪੁਲਿਸ ਸਟੇਸ਼ਨ ਅਤੇ ਪੁਲਿਸ ਲਾਈਨ ਨੂੰ ਵੱਖ-ਵੱਖ ਡੇਂਗੂ ਟਾਸਕ ਫੋਰਸ ਟੀਮਾਂ ਨੂੰ ਅਸਿਸਟੈਂਟ ਮਲੇਰੀਆ ਅਫਸਰ ਰਾਜ ਦਵਿੰਦਰ ਸਿੰਘ ਗਿੱਲ ਅਤੇ ਹੈਲਥ ਇੰਸਪੈਕਟਰ ਬਸੰਤ ਕੁਮਾਰ ਦੀ ਦੇਖਰੇਖ ਹੇਠ ਭੇਜਿਆ ਗਿਆ। ਇਸ ਮੌਕੇ ਅਸਿਸਟੈਂਟ ਮਲੇਰੀਆ ਅਫਸਰ ਤੇ ਹੈਲਥ ਇੰਸਪੈਕਟਰ ਬਸੰਤ ਕੁਮਾਰ ਵੱਲੋਂ ਦੱਸਿਆ ਗਿਆ ਕਿ ਪੁਲਿਸ ਲਾਈਨ ਦੇ ਕੁਆਟਰਾਂ ਵਿੱਚ ਲੱਗੇ ਕੂਲਰ ਅਤੇ ਜਾਨਵਰਾਂ ਦੇ ਪੀਣ ਵਾਲੇ ਪਾਣੀ ਦੇ ਭਾਂਡਿਆਂ ਨੂੰ ਚੈੱਕ ਕੀਤਾ ਗਿਆ ਅਤੇ ਡੇਂਗੂ ਟੀਮਾਂ ਦੇਖ ਕੇ ਹੈਰਾਨ ਹੋ ਗਈਆਂ। ਡੇਂਗੂ ਮੱਛਰ ਦੀ ਭਰਮਾਰ ਉਹਨਾਂ ਨੂੰ ਉਸ ਵੇਲੇ ਉੱਥੋਂ ਮਿਲੀ। ਉਹਨਾਂ ਇਹ ਵੀ ਦੱਸਿਆ ਕਿ ਥਾਣਾ ਮਾਡਲ ਟਾਊਨ ਵਿੱਚ ਚਾਰ ਜਗ੍ਹਾ, ਥਾਣਾ ਸਿਟੀ ਵਿੱਚ ਤਿੰਨ ਜਗ੍ਹਾ, ਥਾਣਾ ਸਦਰ ਵਿੱਚ ਤਿੰਨ ਜਗ੍ਹਾ ਅਤੇ ਪੁਰਹੀਰਾ ਚੌਂਕੀ ਵਿੱਚ ਇੱਕ ਜਗ੍ਹਾ ਲਾਰਵਾ ਮਿਲਿਆ ਹੈ। ਡੇਂਗੂ ਮਲੇਰੀਆ ਦਾ ਲਾਰਵਾ ਮਿਲਿਆ ਤੇ ਮੌਕੇ ਤੇ ਹੀ ਉਸ ਨੂੰ ਨਸ਼ਟ ਕਰਵਾ ਦਿੱਤਾ ਗਿਆ ਹੈ। ਇਸ ਮੌਕੇ ਵਿਨੋਦ ਕੁਮਾਰ, ਮਨਜਿੰਦਰ ਸਿੰਘ ਇਨਸੈਕਟ ਕੁਲੈਕਟਰ ਅਤੇ ਗੁਰਵਿੰਦਰ ਸ਼ਾਨੇ ਹਾਜ਼ਰ ਸਨ।
ਜੀ ਸਰ, ਅੱਜ ਪੁਲਿਸ ਲਾਈਨ ਚੈੱਕ ਕਰਨੇ ਸੀ।
ਹਾਂਜੀ, ਅੱਜ ਨਾ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਹੋਈਆਂ ਸਾਨੂੰ ਕਿ ਅੱਜ ਜਿਹੜੀ ਨਾ ਅੱਜ ਦੀ 9 ਤਰੀਕ ਨੂੰ ਆਪਾਂ ਸਾਰੀ ਪੁਲਿਸ ਲਾਈਨ ਚੈੱਕ ਕਰਨੀ ਆ। ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਡਾਕਟਰ ਬਲਵਿੰਦਰ ਸਿੰਘ ਟਿਵਾਣਾ ਜੀ ਤੇ ਸਾਡੇ ਡਾਕਟਰ ਜਗਦੀਪ ਐਪੀਡੈਮੀਓਲੋਜਿਸਟ, ਫਿਰ ਉਹਨਾਂ ਦੇ ਜਿਹੜੇ ਤਾਲਮੇਲ ਦੇ ਨਾਲ, ਉਹਨਾਂ ਹੁਕਮਾਂ ਸਦਕਾ ਅਸੀਂ ਅੱਜ ਇੱਥੇ ਪੁਲਿਸ ਲਾਈਨ ਪਹੁੰਚੇ ਹਾਂ। ਅੱਜ ਸਾਰੀ ਪੁਲਿਸ ਲਾਈਨ ਚੈੱਕ ਕੀਤੀ ਆ ਤੇ ਸਾਨੂੰ ਜਿੱਥੇ ਜਿੱਥੇ ਵੀ ਕੋਈ ਲਾਰਵਾ ਮਿਲਿਆ ਵਾ, ਅਸੀਂ ਉਹਨਾਂ ਨੂੰ ਡਿਸਟਰੋਏ ਕੀਤਾ।
ਤੇ ਕਿੰਨਾ ਕੁ ਲਾਰਵਾ ਮਿਲਿਆ ਸਰ ਪੁਲਿਸ ਲਾਈਨ ਦੇ ਵਿੱਚ?
ਲਾਰਵਾ ਸਾਨੂੰ ਕਾਫੀ ਹੱਦ ਮਿਲਿਆ ਜੀ, ਕੋਈ ਨੀਅਰ ਅਬਾਊਟ ਕੋਈ 8-9 ਸਾਈਟਸ ਹੈਗੀਆਂ ਜਿਸ ਸਾਨੂੰ ਲਾਰਵਾ ਮਿਲਿਆ, ਅਸੀਂ ਮੌਕੇ ਤੇ ਉਹਨੂੰ ਆ ਕੇ ਡਿਸਟਰੋਏ ਕਰਤਾ ਜੀ।
ਸਰ, ਜਦ ਕਿ ਪੁਲਿਸ ਮਹਿਕਮਾ ਜਿਹੜਾ ਬਹੁਤ ਪੜ੍ਹਿਆ ਲਿਖਿਆ ਮਹਿਕਮਾ, ਸਾਰਿਆਂ ਨੂੰ ਜਾਣਕਾਰੀ ਆ, ਫਿਰ ਵੀ ਇਹਦੇ ਬਾਵਜੂਦ ਵੀ ਇੱਥੋਂ ਲਾਰਵਾ ਮਿਲਣਾ, ਇਹ ਕੋਈ ਵਧੀਆ ਗੱਲ ਨਹੀਂ ਲੱਗੀ।
ਨਹੀਂ, ਦੇਖੋ ਜੀ, ਇਹਦੇ 'ਚ ਇੱਕ ਗੱਲ ਮੰਨੀ ਜਾਊਗੀ ਕਿ ਇਹ ਜਾਗਰੂਕਤਾ ਦੀ ਘਾਟ ਆ, ਅਵੇਅਰਨੈਸ ਦੀ ਘਾਟ ਆ। ਜੇ ਅਵੇਅਰਨੈਸ ਹੋਊਗੀ ਤੇ ਇਹਦੇ 'ਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਅੱਜ ਅਸੀਂ ਲੋਕਾਂ ਨੂੰ ਸਾਰਿਆਂ ਨੂੰ ਘਰ ਘਰ ਜਾ ਕੇ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਵਾ, ਭਈ ਆਪਣੀਆਂ ਜੇ ਫਰਿੱਜਾਂ, ਫਰਿੱਜ ਦੇ ਪਿੱਛੇ ਲੱਗੀ ਟਰੇ ਆ, ਉਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਨਾ, ਹਫ਼ਤੇ 'ਚ ਦੋ ਤਿੰਨ ਵਾਰ ਉਹਨੂੰ ਆਪਾਂ ਸਾਫ਼ ਕਰਨਾ, ਕੂਲਰ 'ਚ ਪਾਣੀ ਆਪਾਂ 2 ਦਿਨ ਬਾਅਦ ਭਰਨਾ, ਉਹਨੂੰ ਖਾਲੀ ਕਰਨਾ। ਠੀਕ ਹੈ ਜੀ, ਇਹ ਸਾਰੀਆਂ ਅੱਜ ਗੱਲਾਂ ਸਮਝਾਈਆਂ। ਟੁੱਟੀਆਂ ਕੋਈ ਆਪਣੇ ਜੇ ਘਰੇ ਜਿਵੇਂ ਇਹਨਾਂ ਕੋਲ ਗਮਲੇ ਪਏ ਆ ਜੀ ਜਾਂ ਟੁੱਟੇ ਕੋਈ ਕੰਟੇਨਰ ਪਏ ਆ, ਉਹ ਸਾਰੇ ਅਸੀਂ ਚੈੱਕ ਕੀਤੇ ਆ।
ਸਰ, ਜੇ ਮੰਨ ਲਓ ਕੱਲ੍ਹ ਇਹਨਾਂ ਦੇ ਕਿਸੇ ਲਾਰਵਾ ਮਿਲ ਜਾਂਦਾ ਤੇ ਉੱਤੇ ਕੋਈ ਤੁਸੀਂ ਉੱਤੇ ਕੋਈ ਉਹਨੂੰ ਦੰਡ ਵੀ ਦਿੰਦੇ ਹੋ ਕੋਈ, ਜੇ ਨਹੀਂ ਲੋਕ ਇਹ ਮੰਨਦੇ?
ਬਿਲਕੁਲ ਦੰਡ ਦਿੰਦੇ ਜੀ ਸਾਨੂੰ ਉਹਦੇ 'ਚ, ਫਿਰ ਅਸੀਂ ਉਹਨਾਂ ਦਾ ਬਕਾਇਦਾ ਚਲਾਨ ਹੁੰਦਾ ਜੀ।
ਉਹ ਕਿਸ ਤਰੀਕੇ ਨਾਲ ਚਲਾਨ ਕਰਦੇ ਸਰ?
ਚਲਾਨ ਕਰੇ ਜੋ ਕੋਈ ਲਾਰਵਾ ਮਿਲੇਗਾ ਸਹੀ, ਫਿਰ ਅਸੀਂ ਉਹ ਆਪਣਾ ਕਾਰਪੋਰੇਸ਼ਨ ਨੂੰ ਅਸੀਂ ਇੰਟੀਮੇਟ ਕਰਦੇ ਹਾਂ, ਉਹ ਆ ਕੇ ਫਿਰ ਉਹਨਾਂ ਦਾ ਚਲਾਨ ਕਰਦੇ ਜੀ। ਚਲਾਨ ਆਨਲਾਈਨ ਵੀ ਹੋ ਜਾਂਦਾ ਜੀ ਤੇ ਘਰ ਆ ਕੇ ਵੀ ਕਰਦੇ ਜੀ।
ਠੀਕ ਹੈ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.